ਪੰਜਾਬ 'ਚ ਅੱਤਵਾਦ ਵਾਲੇ ਹਾਲਾਤ, AK-47 ਨਾਲ ਹੋਈ ਵਪਾਰੀ ਤੋਂ ਲੁੱਟ, ਕਾਲੇ ਦੌਰ ਵੱਲ ਵੱਧ ਰਿਹਾ ਪੰਜਾਬ। ਇਹ CCTV ਤਸਵੀਰਾਂ ਪੰਜਾਬ ਦੇ ਹਾਲਾਤ ਬਿਆਨ ਕਰ ਰਹੀਆਂ ਨੇ, ਜਿੱਥੇ ਵਪਾਰੀ ਤੋਂ ਲੁੱਟ ਹੋਈ ਹੈ ਤੇ ਵੱਡੀ ਤੇ ਚਿੰਤਾਜਨਕ ਇਹ ਗੱਲ ਕਿ ਲੁਟੇਰੇ AK-47 ਲੈ ਕੇ ਲੁੱਟ ਕਰਨ ਪਹੁੰਚੇ, ਜੋ CCTV 'ਚ ਸਾਫ਼ ਵਿਖਾਈ ਦੇ ਰਿਹਾ ਹੈ, ਜਿਸ 'ਚ ਸਾਫ਼ ਵੇਖ ਸਕਦੇ ਹਾਂ 3 ਦਸਤਾਰ ਬੰਨੀ ਨੌਜਵਾਨ ਦੁਕਾਨ ਅੰਦਰ ਆਉਂਦੇ ਨੇ ਤੇ 2 ਦੁਕਾਨਦਾਰਾਂ ਨੂੰ ਧਮਕਾਉਂਦੇ ਨੇ ਤੇ ਇਸੇ ਵਿਚਾਲੇ ਨੀਲੀ ਪਗੜੀ ਵਾਲਾ ਨੌਜਵਾਨ ਲੋਈ ਦੇ ਵਿੱਚੋਂ AK-47 ਕੱਢ ਕੇ ਵਿਖਾਉਂਦਾ ਹੈ, ਜੋ ਤੁਸੀਂ ਸਾਫ਼-ਸਾਫ਼ CCTV 'ਚ ਦੇਖ ਸਕਦੇ ਹੋ, ਤੇ ਉਹਨਾਂ ਲੁੱਟ ਕਰਕੇ ਚਲੇ ਜਾਂਦੇ ਨੇ। ਤੇ ਇੰਜ ਲੱਗ ਰਿਹਾ ਹੈ ਕਿ ਪੰਜਾਬ ਮੁੜ ਤੋਂ ਕਾਲੇ ਦੌਰ ਵੱਲ ਵੱਧਦਾ ਜਾ ਰਿਹਾ ਹੈ ਤੇ ਇਹ ਵਾਰਦਾਤ Bathinda ਸ਼ਹਿਰ ਦੇ ਵਿੱਚ ਹੋਈ ਹੈ। ਤੇ ਇਹ ਵੀਡੀਓ ਨੂੰ ਸ਼ੇਅਰ ਕਰਦਿਆਂ ਹਰਸਿਮਰਤ ਬਾਦਲ ਨੇ ਪੰਜਾਬ ਸਰਕਾਰ ਨੂੰ ਘੇਰਦਿਆਂ ਲਿਖਿਆ, ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਹੋਈ ਡਾਵਾਂਡੋਲ, Bathinda ਵਿੱਚ ਦਿਨ ਦਿਹਾੜੇ AK-47 ਨਾਲ ਕੀਤੀ ਲੁੱਟ। ਪੰਜਾਬ ਦੀ ਨਿਕੰਮੀ ਭਗਵੰਤ ਮਾਨ ਸਰਕਾਰ ਜਵਾਬ ਦੇਵੇ ਕਿ ਇਹ ਮਾਰੂ ਹਥਿਆਰ ਲੁਟੇਰਿਆਂ ਕੋਲ ਕਿਵੇਂ ਆਏ, ਕਿੱਥੇ ਹੈ ਪੁਲਿਸ? ਆਮ ਆਦਮੀ ਪਾਰਟੀ ਪੰਜਾਬ ਨੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ। ਤਾਂ ਇਹ ਸਵਾਲ ਹਰਸਿਮਰਤ ਬਾਦਲ ਵੱਲੋਂ ਚੁੱਕੇ ਗਏ ਨੇ। ਤਾਂ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਆਮ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ ਤੇ ਲੋਕ ਲਗਾਤਾਰ ਸਵਾਲ ਖੜੇ ਕਰ ਰਹੇ ਨੇ ਕਿ ਪੰਜਾਬ 'ਚ AK-47 ਰੱਖਣਾ ਆਮ ਹੋ ਗਿਆ ਹੈ, ਪੁਲਿਸ ਲੁਟੇਰਿਆਂ ਤੇ ਨਕੇਲ ਕੱਸਣ 'ਚ ਫੇਲ ਹੋ ਰਹੀ ਹੈ ਤੇ ਸਵਾਲ ਸਿੱਧੇ ਸਿੱਧੇ ਭਗਵੰਤ ਸਰਕਾਰ ਤੇ ਖੜੇ ਹੋ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।